ਇਹ ਆ ਗਿਆ ਜੀ ਏਸ D I ਚਾਰ ਸੌ ਪੰਜਾਹ, ਚਾਰ ਸਿਲੰਡਰ ਦੇ ਵਿੱਚ ਪੰਜਾਹ H P ਚ ਆ ਗਿਆ।
ਹਾਂ।
ਜਿਵੇਂ ਹੀ ਆਪਾਂ ਕਹੀਏ ਕਬਾੜ ਮੁੱਲ ਦਾ ਟਰੈਕਟਰ ਆ, ਪਰ ਕੰਮ ਪੂਰਾ ਸਵਰਾਜ ਜਿੰਨਾ ਕੰਮ ਕਰਦਾ ਟਰੈਕਟਰ ਇਹ।
ਹਾਂ, ਡਿਮਾਂਡ ਇਹਦਾ ਇੱਕੋ ਹੀ ਰੇਟ ਆ ਬਈ, ਇੱਕ ਲੱਖ ਤੇ ਵੀਹ ਹਜ਼ਾਰ ਦਾ ਦੇਣਾ ਆਪਾਂ ਜੈਸ ਨੂੰ।
ਡਿਮਾਂਡ ਜੀ? ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਟਰੈਕਟਰ ਵੀ ਤੁਹਾਨੂੰ ਮਿਲ ਜੂਗਾ।
ਦੋ ਹਜ਼ਾਰ ਤੇਰਾਂ ਮਾਡਲ, ਕੋਈ ਨਹੀਂ ਦਿੰਦਾ ਰੇਟ 'ਚ ਕੋਈ ਵੀ ਟਰੈਕਟਰ।
ਸਾਹਮਣੇ ਫੇਰ ਆ ਗਿਆ ਛੱਤੀ ਤੀਹ, ਇਹ ਪਲੱਸ ਚ ਆ ਗਿਆ,
ਪਲੱਸ ਪਚਵੰਜਾ ਐਚ ਪੀ ਵਾਲਾ ਬਿਨਾ ਟਰਬੋ ਤੋਂ।
ਨਾਨ ਟਰਬੋ।
ਹਾਂ, ਬਹੁਤ ਡਿਮਾਂਡ ਆ ਇਹ ਟਰੈਕਟਰਾਂ ਦੀ ਵੀ।
ਠੀਕ ਹੈ ਜੀ, ਤਿੰਨ speed full top model.
three speed double adjust, full top model ਹੀ ਆ ਗਿਆ ਵੀ।
ਠੀਕ ਹੈ। ਸਾਹਮਣੇ ਸੋਨਾਲਿਕਾ D I ਸੱਤ ਸੌ ਪੰਜਾਹ ਦਾ ਆ ਗਿਆ ਜੀ, H D M heavy duty power plus ਵਾਲਾ। ਇਹ ਕਿੰਨੇ ਮਾਡਲ ਆ ਜੀ?
ਇਹ ਵੀ ਦੋ ਹਜ਼ਾਰ ਪੰਦਰਾਂ ਮਾਡਲ ਆ ਬਈ।
ਪੰਦਰਾਂ ਮਾਡਲ ਹੀ ਇਹ ਆ,
ਇਹ ਵੀ ਰਿਵਰਸ ਪੀਟੀਓ ਡਬਲ ਡਿਸਟ੍ਰੀਬਿਊਟਰ ਆ ਗਿਆ।
ਫੁੱਲ ਟੌਪ ਚ ਆ, ਬਸ ਕੱਲਾ ਤਿੰਨ ਸਪੀਡ ਨਹੀਂ, ਦੋ ਸਪੀਡ ਹੈ।
ਹਾਂ ਹਾਂ,
ਜੀ ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਮੇਰਿਆਂ ਨੂੰ। ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ, ਬਾਈ ਗੁਰਪਾਲ ਕੋਲੇ ਕਰਦੇ ਹਾਂ ਗੱਲਬਾਤ। ਨਵਾਂ ਸਟਾਕ ਲੈ ਕੇ ਆਇਆ ਬਾਈ ਅੱਜ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਠੀਕ ਠਾਕ।
ਕਿੰਨੇ ਆ ਜੀ ਅੱਜ ਆਪਣੇ ਕੋਲੇ?
ਆਪਣੇ ਕੋਲ ਹੈਗਾ ਛੇ ਸੱਤ ਟਰੈਕਟਰ ਅੱਜ।
ਠੀਕ ਆ ਜੀ, ਟਰੈਕਟਰ ਬਾਰੇ ਕਰਦੇ ਹਾਂ ਗੱਲਬਾਤ ਜੀ। ਸੋਨਾਲਿਕਾ D I ਸੱਠ ਦਾ ਆ ਗਿਆ ਜੀ, ਪੰਜਾਬ ਨੰਬਰ ਜਾਂ ਹਰਿਆਣਾ ਜੀ?
ਹਰਿਆਣਾ ਨੰਬਰ ਆ ਬਾਈ, ਦੋ ਹਜ਼ਾਰ ਪੰਦਰਾਂ ਮਾਡਲ।
ਹਾਂਜੀ, ਠੀਕ ਆ ਜੀ। ਟਾਇਰ ਬਾਈ
ਟਾਇਰ ਬਾਈ ਬਿਲਕੁਲ ਨਵੇਂ ਆ ਜਮਾਂ।
ਫਰੰਟ ਵਾਲੇ ਐਮ ਆਰ ਐਫ ਦੇ, ਬਾਈਕ ਵਾਲੇ ਗੁੱਡੀਅਰ ਦੇ।
ਹਾਂ, ਨਾਲ ਦੇ ਟਰੈਕਟਰ ਦੇ ਟਾਇਰ ਸੀਗੇ ਚਾਲੀ ਤੋਂ ਪੰਤਾਲੀ ਪੈਸੇ।
ਠੀਕ ਆ ਜੀ, ਆਪਾਂ ਬਦਲਿਆ।
ਹਾਂ, ਆਪਾਂ ਬਦਲਿਆ ਬਾਈ, ਆਪ ਪਵਾਇਆ। ਬਿੱਲ ਮਿਲ ਜੂ ਟਾਇਰਾਂ ਦਾ ਜੇ ਲੈਣਾ ਕਿਸੇ ਭਰਾ ਨੇ।
ਠੀਕ ਆ ਜੀ, ਸੋਲਾਂ ਦੇ ਟਾਇਰ।
ਰਿਵਰਸ ਪੀਟੀਓ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ।
ਹਾਂਜੀ,
ਟਰੈਕਟਰ ਦੀ ਇੰਨੀ ਗਾਰੰਟੀ ਆ, ਤੇਲ ਬਦਲਣ ਦੀ ਲੋੜ ਨਹੀਂ, ਘੰਟਾ ਦੋ ਘੰਟੇ ਬਹਾ ਕੇ ਤੋਰੂ ਘਰੋਂ ਜੇ ਕਿਸੇ ਭਰਾ ਨੇ ਲੈਣਾ।
ਠੀਕ ਆ ਵੀ, ਪੂਰੀ ਆਪਦੀ ਤਸੱਲੀ ਕਰਕੇ ਲੈ ਜਾਓ, ਅਗਲੇ ਨੇ ਪੈਸੇ ਲਾਉਣੇ ਆ।
ਹਾਂ, ਜਮਾ ਮਨ ਖੜਾ ਕੇ ਫੇਰ ਤੋਰਾਂਗੇ ਆਪਾਂ
ਠੀਕ ਆ ਜੀ। ਤੇ ਇੰਜਨ ਗੇਅਰ ਦਾ ਤਾਂ ਪੂਰਾ ਚੰਗਾ ਬਈ ਟਰੈਕਟਰ, ਕਾਪੀ ਕਾਗਜ਼ਾਂ ਦੀ ਜੇ ਗੱਲਬਾਤ ਕਰੀਏ ਜੀ।
ਬਾਈ। ਬੇਸੰਸ ਹੋ ਗਿਆ ਜੋ ਕੋਈ ਵੀ ਟਰੈਕਟਰ ਆਪਣਾ ਕਾਪੀ ਕਾਗਜ਼ ਮੰਨਿਓ।
ਠੀਕ ਆ ਜੀ।
ਲੋਨ ਫਾਈਨੈਂਸ ਹੋ ਜੂ ਇਹ ਤੇ, ਕਿਸੇ ਭਰਾ ਨੇ ਕਰਾਉਣਾ ਐਨਓਸੀ ਮਿਲ ਜੂਗੀ।
ਹਾਂਜੀ,
ਤੇ ਪੰਜਾਬ ਨੰਬਰ ਲਵਾਉਣਾ, ਹਾਂ ਪੰਜਾਬ ਨੰਬਰ ਲੱਗ ਜੂ।
ਠੀਕ ਆ ਜੀ, ਪੰਜਾਬ ਨੰਬਰ ਲੱਗ ਜੂ। ਪੰਦਰਾਂ ਮਾਡਲ ਆ, ਡਿਮਾਂਡ ਜੀ?
ਚਾਰ ਲੱਖ ਪਚਵੰਜਾ ਹਜ਼ਾਰ ਰੁਪਇਆ ਇਹ ਦੇ ਦਾਂਗੇ ਆਪਾਂ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਦਾ।
ਲੈਣ ਦੇਣ ਬਈ? ਚਾਰ ਲੱਖ ਪੈਂਤੀ ਹਜ਼ਾਰ ਦਾ ਬਈ ਤੁਹਾਨੂੰ ਆਹ ਟਰੈਕਟਰ ਮਿਲ ਜੂਗਾ।
ਪੰਜਾਹ
ਸਾਹਮਣੇ ਸੋਨਾਲਿਕਾ D I ਸੱਤ ਸੌ ਪੰਜਾਹ ਦਾ ਆ ਗਿਆ ਜੀ, H D M heavy duty power plus ਵਾਲਾ। ਇਹ ਕਿੰਨੇ ਮਾਡਲ ਆ ਜੀ?
ਇਹ ਵੀ ਦੋ ਹਜ਼ਾਰ ਪੰਦਰਾਂ ਮਾਡਲ ਆ ਬਾਈ।
ਪੰਦਰਾਂ ਮਾਡਲ ਹੀ ਇਹ ਆ,
ਇਹ ਵੀ ਰਿਵਰਸ ਪੀਟੀਓ ਡਬਲ ਡਿਸਟ੍ਰੀਬਿਊਟਰ ਆ ਗਿਆ।
ਫੁੱਲ ਟੌਪ ਚ ਆ, ਬਸ ਕੱਲਾ ਤਿੰਨ ਸਪੀਡ ਨਹੀਂ, ਦੋ ਸਪੀਡ ਹੈ।
ਹਾਂ ਹਾਂ, ਟੂ ਸਪੀਡ ਆ ਗਿਆ।
ਠੀਕ ਆ ਜੀ। ਟਾਇਰਾਂ ਦੀ ਕੰਡੀਸ਼ਨ ਬਈ?
ਟਾਇਰ ਬਾਈ ਅੱਸੀ ਪੈਸੇ ਪਿਆ ਚਾਰੇ ਇਹਦੇ।
ਅੱਸੀ ਪੈਸੇ ਟਾਇਰ ਪਏ ਆ ਬਈ, ਵਧੀਆ ਕੰਪਨੀ ਦੇ ਟਾਇਰ ਆ ਚੌਕੜਾ।
ਲੋਨ ਫਾਈਨੈਂਸ ਇਹ ਟਰੈਕਟਰ ਤੇ ਵੀ ਹੋ ਜੂਗਾ।
ਪੰਜਾਬ ਜਾਂ ਹਰਿਆਣਾ ਜੀ?
ਇਹ ਵੀ ਹਰਿਆਣਾ ਨੰਬਰ ਆ ਬਾਈ।
ਹਰਿਆਣਾ ਨੰਬਰ ਆ।
ਹਾਂ, ਐਨਓਸੀ ਮਿਲ ਜੂ ਬਾਈ ਬਿਲਕੁਲ ਓਕੇ ਆ, ਬਾਹ ਕੇ ਚੈੱਕ ਕਰਕੇ ਲੈ ਜਾਓ।
ਇੰਜਨ ਗੇਅਰ ਦਾ ਵੀ ਇਹ? ਠੀਕ ਆ ਜੀ। ਡਿਮਾਂਡ ਬਈ?
ਡਿਮਾਂਡ ਬਾਈ ਚਾਰ ਲੱਖ ਰੁਪਈਆ ਦੀ,
ਠੀਕ ਆ ਜੀ। ਲੈਣ ਦੇਣ ਬਈ?
ਇਹ ਦੇ ਦਾਂਗੇ ਆਪਾਂ ਅੱਸੀ ਹਜ਼ਾਰ ਰੁਪਈਏ ਦਾ, ਤਿੰਨ ਲੱਖ ਅੱਸੀ ਹਜ਼ਾਰ ਰੁਪਈਏ ਦਾ।
ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦਾ ਬਈ ਤੁਹਾਨੂੰ ਪੰਜਾਹ ਵਾਲਾ ਮਿਲ ਜੂ ਸਾਹਮਣੇ ਜੀ।
ਗਿਆਰਾਂ ਬਾਰਾਂ ਮਾਡਲ ਵਿਕੀ ਜਾਂਦੇ ਇਹ ਰੇਟ ਦੇ।
ਅੱਗੇ ਆ ਗਿਆ ਜੀ ਹੌਲੈਂਡ ਛੱਤੀ ਤੀਹ ਪਲੱਸ ਵਾਲਾ, ਜੂਜੀ ਗੇਅਰ ਵਾਲਾ, ਪੰਜਾਬ ਨੰਬਰ ਪੀ ਬੀ ਇਕੱਤੀ ਮਾਨਸਾ ਦਾ ਨੰਬਰ।
ਫੁੱਲ ਟੌਪ ਮਾਡਲ ਆ ਗਿਆ ਬਾਈ ਇਹ ਵੀ।
ਠੀਕ ਆ ਜੀ, ਤਿੰਨ speed
ਇਹ three speed double distributor, Punjab number, ਚਾਰੇ ਟਾਇਰ ਨਵੇਂ ਆ ਬਿਲਕੁਲ।
power steering. ਹਾਂਜੀ, ਠੀਕ ਹੈ ਜੀ, ਚੌਕੜਾ ਟਾਇਰਾਂ ਦਾ ਬਾਈ, ਨਵਾਂ ਟਰੈਕਟਰ।
ਸਾਰਾ ਟਰੈਕਟਰ ਓਰੀਜਨਲ ਪਿਆਗਾ।
ਗਰੰਟੀ ਹੈ ਪੂਰੀ ਬਈ?
ਬਾਈ ਕੀ ਕਹਿਣਾ ਬਾਈ, ਸੌ ਚੋਂ ਇੱਕ ਦੋ ਪੈਸੇ ਹੋਈ ਹੋਵੇ।
ਮੱਟਾ ਚਾਹੀਦੀ ਆ ਬਸ।
ਹਾਂ, ਹੋਰ ਕਿਸੇ ਪਾਸੋਂ ਕੋਈ ਕਮੀ ਨਹੀਂ, ਕਾਪੀ ਕਾਗਜ਼ ਦੀ ਗਾਰੰਟੀ ਆਪਣੀ।
ਠੀਕ ਹੈ ਜੀ, ਪੰਜਾਬ ਦਾ ਨੰਬਰ ਹੈ ਜੀ ਮਾਨਸਾ ਦਾ, ਬਾਰਾਂ ਮਾਡਲ ਦਾ, ਡਿਮਾਂਡ ਜੀ?
ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਏ।
ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਕਿੰਨੇ ਕੁ ਤੱਕ ਬਣ ਜੂ ਜੀ?
ਇਹ ਸਾਢੇ ਚਾਰ ਦਾ ਦੇ ਦਾਂਗੇ ਆਪਾਂ।
ਸਾਢੇ ਚਾਰ ਦਾ ਇਹ ਬਣ ਜੂ।
ਹਾਂ।
ਅੱਗੇ ਜੀ ਆ ਗਿਆ ਸੋਨਾਲੀਕਾ ਡੀਆਈ ਮਾਈਲੇਜ ਮਾਸਟਰ ਸੱਠ ਵਾਲਾ, ਕਿੰਨੇ ਮਾਡਲ ਹੈ ਜੀ?
ਮਿੰਨੀ ਸੱਠ ਆ ਗਿਆ ਬਾਈ। ਹੂੰ ਬਹੁਤ- ਇਹ ਬਾਈ ਦੋ ਹਜ਼ਾਰ ਦਸ ਮਾਡਲ ਆ।
ਦਸ ਮਾਡਲ ਆ, ਫਰੰਟ ਵਾਲੇ ਟਾਇਰ
ਖਰਚਾ ਇਹਦਾ ਬਹੁਤ ਘੱਟ ਆਉਂਦਾ, ਕੰਮ ਇਹ ਵੱਡੇ ਟਰੈਕਟਰਾਂ ਜਿੰਨਾ ਦੇਈ ਜਾਂਦਾ ਰਹਿੰਦਾਗਾ।
ਠੀਕ ਹੈ ਜੀ, ਕੰਮ ਵੱਡਾ, ਤੇਲ ਖਰਚਾ ਛੋਟਾ।
ਡਬਲ ਕਲੱਚ, ਛੇ ਝੀਰੀ, ਡਿਸਕ ਬ੍ਰੇਕਾਂ ਚ ਆ ਗਿਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਫਰੰਟ
ਸਾਰਾ ਟਰੈਕਟਰ ਓਰੀਜਨਲ ਪਿਆ, ਇੰਜਨ ਗੇਅਰ ਦਾ ਜੀ ਪੂਰਾ ਚਲਾਈ ਚਲੂਈ ਦਾ ਚੰਗਾ ਟਰੈਕਟਰ।
ਠੀਕ ਹੈ ਜੀ, ਟਾਇਰ ਬਈ?
ਟਾਇਰ ਬਾਈ ਮੂਹਰਲੇ ਨੱਬੇ ਪਚਾਨਵੇਂ ਪੈਸੇ ਪਏ ਨਵੇਂ ਵਰਗੇ, ਮਗਰਲੇ ਹੈਗਾ ਸੱਠ ਪੈਂਹਠ ਪੈਸੇ।
ਸਾਈਡ ਗੇਅਰ ਦੇ ਵਿੱਚ ਆ ਗਿਆ, ਛੇ ਝਰੀ ਚ ਆ ਗਿਆ ਬਈ।
ਹਾਂ।
ਡਿਮਾਂਡ ਹੈ ਇਹਦੀ?
ਇਹ ਡਿਮਾਂਡ ਹੈਗੀ ਬਾਈ ਦੋ ਲੱਖ ਤੇ ਸਤਾਹਠ ਹਜ਼ਾਰ ਰੁਪਏ।
ਇਹ ਕਿੰਨੇ ਕੁ ਤੱਕ ਹੋ?
ਇਹ ਟਰੈਕਟਰ ਦੇ ਦਾਂਗੇ ਆਪਾਂ ਦੋ ਲੱਖ ਤੇ ਚਾਲੀ ਹਜ਼ਾਰ ਰੁਪਏ।
ਠੀਕ ਹੈ ਜੀ, ਅੱਗੇ ਜੀ?
ਅੱਗੇ ਹੈਗਾ ਤੇਰਾਂ ਮਾਡਲ ਹਾਲੈਂਡ ਬਾਈ।
ਅੱਗੇ ਆ ਗਿਆ ਜੀ ਛੱਤੀ ਤੀਹ ਨਿਊ ਹਾਲੈਂਡ ਸੁਪਰ ਵਾਲਾ। ਇਹ ਕਿੰਨ ਇਹ ਜੀ ਟਾਇਰਾਂ ਦੀ ਡਿਮਾਂਡ ਦੀ ਗੱਲਬਾਤ ਕਰੀਏ।
ਟਾਇਰ ਬਾਈ ਮੂਹਰਲੇ ਬਿਲਕੁਲ ਨਵੇਂ ਆ।
ਹਾਂਜੀ।
ਮਗਰਲੇ ਪਏ ਇਹਦੇ ਪਚੱਤਰ ਅੱਸੀ ਪੈਸੇ।
ਠੀਕ ਹੈ ਜੀ।
ਥ੍ਰੀ ਸਪੀਡ ਆ ਗਿਆ।
ਹਾਂਜੀ।
ਪਾਵਰ ਸਟੀਅਰਿੰਗ ਆ ਗਿਆ।
ਡਿਸਟ੍ਰੀਬਿਊਟਰ ਜੀ?
ਉਹ ਹੈ ਨਹੀਂ ਬਾਈ ਇਹਦੇ।
ਵਿਦਆਊਟ ਡਿਸਟ੍ਰੀਬਿਊਟਰ।
ਹਾਂ ਪੰਜਾਬ ਨੰਬਰ ਆ।
ਹਾਂਜੀ।
ਘੋੜਾ ਬੈਂਪਰ ਆ।
ਠੀਕ ਹੈ ਜੀ।
ਇੰਜਨ ਗੇਅਰ ਦਾ ਓਕੇ ਆ ਬਾਈ।
ਹਾਂਜੀ।
ਮਰਿਆੜਾ ਦੀ ਮਾੜੀ ਮੋਟੀ ਟੱਚ ਹੋਈ ਆ, ਬਾਕੀ ਟਰੈਕਟਰ ਸਾਰਾ ਓਰੀਜਨਲ ਪਿਆਗਾ।
ਹਾਂਜੀ।
ਬਾਹ ਕੇ ਚੈੱਕ ਕਰਕੇ ਲਿਜਾ ਸਕਦਾ ਬੰਦਾ।
ਠੀਕ ਹੈ ਜੀ, ਚਾਰ ਪਚਵੰਜਾ ਡਿਮਾਂਡ ਹੈ ਜੀ।
ਹਾਂ।
ਕਿੰਨੇ ਕੁ ਤੱਕ ਬਣੂਗੀ?
ਇਹ ਦੇ ਦਾਂਗੇ ਆਪਾਂ ਸਵਾ ਕੁ ਚਾਰ ਦਾ, ਬਾਕੀ ਮੌਕੇ ਤੇ ਹੋ ਜੂ ਮੰਨਦਾ।
ਠੀਕ ਹੈ ਜੀ, ਸਾਹਮਣੇ ਫੇਰ ਆ ਗਿਆ ਛੱਤੀ ਤੀਹ, ਇਹ ਪਲੱਸ ਚ ਆ ਗਿਆ।
ਪਲੱਸ ਪਚਵੰਜਾ ਐਚਪੀ ਵਾਲਾ, ਬਿਨਾ ਟਰਬੋ ਤੋਂ।
ਨਾਨ ਟਰਬੋ।
ਹਾਂ, ਬਹੁਤ ਡਿਮਾਂਡ ਆ ਇਹ ਟਰੈਕਟਰਾਂ ਦੀ ਵੀ।
ਠੀਕ ਹੈ ਜੀ, ਤਿੰਨ ਸਪੀਡ।
ਤਿੰਨ speed, double adjust, full top model ਹੀ ਆ ਗਿਆ ਵੀ।
ਠੀਕ ਹੈ ਜੀ।
ਟਾਇਰ ਬਾਈ ਜਮਾ ਪਚਾਨਵੇਂ ਪੈਸੇ ਪਿਆ, ਮਾੜੇ ਮੋਟੀ ਚੱਲਿਆ ਚੌਂਕੜਾ ਚ।
ਠੀਕ ਹੈ ਜੀ, ਕੰਪਨੀ ਦੇ ਟਾਇਰ ਆ ਬਈ ਚੌਕੜਾ। ਇਹ ਇਹ ਪੰਜਾਬ ਜਾਂ ਹਰਿਆਣਾ ਜੀ?
ਇਹ ਵੀ ਹਰਿਆਣਾ ਨੰਬਰ ਆ ਬਾਈ।
ਹਾਂਜੀ।
ਲੋਨ ਫਾਈਨੈਂਸ ਹੋ ਜੂਗਾ, ਐਨਓਸੀ ਮਿਲ ਜੂ ਜੇ ਨਾ ਕਰਾਉਣਾ ਕਿਸੇ ਭਰਾ ਨੇ।
ਠੀਕ ਹੈ ਜੀ, ਤੇ ਚਾਰ ਲੱਖ ਪਚਵੰਜਾ ਹਜ਼ਾਰ ਆ ਡਿਮਾਂਡ ਜੀ।
ਹਾਂ।
ਇਹ ਕਿੰਨੇ ਕੁ ਦਾ ਬਣੂ?
ਇਹ ਦੇ ਦਾਂਗੇ ਆਪਾਂ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦਾ।
ਚਾਰ ਲੱਖ ਪੈਂਤੀ ਹਜ਼ਾਰ ਦਾ ਇਹ ਬਣ ਜੂ। ਅੱਗੇ ਜੀ?
ਅੱਗੇ ਆ ਗਿਆ ਬਾਈ ਏਸ।
ਅੱਗੇ ਆ ਗਿਆ ਜੀ ਏਸ ਡੀ I ਚਾਰ ਸੌ ਪੰਜਾਹ, ਚਾਰ ਸਿਲੰਡਰ ਦੇ ਵਿੱਚ ਪੰਜਾਹ ਐਚਪੀ ਚ ਆ ਗਿਆ।
ਹਾਂ।
ਜਿਵੇਂ ਹੀ ਆਪਾਂ ਕਹਿ ਦਈਏ ਕਬਾੜ ਮੁੱਲ ਦਾ ਟਰੈਕਟਰ ਆ, ਪਰ ਕੰਮ ਪੂਰਾ ਸਵਰਾਜ ਜਿੰਨਾ ਕੰਮ ਕਰਦਾ ਟਰੈਕਟਰ ਇਹ।
ਹਾਂ।
ਇੰਜਨ ਪੱਖੋਂ, ਬਾਕੀ ਰੰਗ ਰੁੰਗ ਦੇਖ ਸਕਦੇ ਹੋ ਤੁਸੀਂ ਇੰਜਨ
ਸਾਰਾ ਜੈਨੂਅਨ ਹੀ ਪਿਆ ਜਿੰਨਾ ਕੁ ਪਿਆ, ਇੰਜਨ ਨੂੰ ਦਾ ਬਹੁਤ ਰੰਗ ਪਿਆ ਟਰੈਕਟਰ ਦੇ। ਉਹ ਹੈਗੀ ਹੈ, ਨਾਲ ਮਿਲੂਗੀ।
ਠੀਕ ਹੈ ਜੀ, ਸੈਲਫ ਸੁਲਫ ਬਾਈ?
ਚੱਕਦਾ ਬਾਈ, ਬੈਟਰੀ ਵਧੀਆ ਨਵਿਆਂ ਵਰਗੀ ਪਈ ਆ।
ਠੀਕ ਹੈ ਜੀ, ਸੋ ਵੀ ਮਿਲ ਜੂ ਟਰੈਕਟਰ?
ਉਹ ਮਿਲੂਗੀ, ਹਾਂ।
ਮਾਡਲ ਜੀ ਇਹ?
ਮਾਡਲ ਦੋ ਹਜ਼ਾਰ ਤੇਰਾਂ ਬਾਈ।
ਹਾਂਜੀ, ਡਿਮਾਂਡ ਜੀ?
ਡਿਮਾਂਡ ਇਹਦਾ ਇੱਕੋ ਹੀ ਰੇਟ ਆ ਬਾਈ, ਇੱਕ ਲੱਖ ਤੇ ਵੀਹ ਹਜ਼ਾਰ ਦਾ ਦੇਣਾ ਆਪਾਂ ਜੈਸ।
ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਟਰੈਕਟਰ ਵੀ ਤੁਹਾਨੂੰ ਮਿਲ ਜੂਗਾ।
ਦੋ ਹਜ਼ਾਰ ਤੇਰਾਂ ਮਾਡਲ ਕੋਈ ਨਹੀਂ ਦਿੰਦਾ ਰੇਟ 'ਚ ਕੋਈ ਵੀ ਟਰੈਕਟਰ।
ਨੰਬਰ ਇਹਦਾ ਜੀ?
ਨੰਬਰ ਇਹਦਾ ਬਾਈ ਬਾਹਰ ਲਗਾ।
ਠੀਕ ਹੈ ਜੀ।
ਹੂੰ।
ਬਾਕੀ ਟਰੈਕਟਰ ਬਾਈ ਤੁਸੀਂ ਦੇਖ ਲਿਓ।
ਇੰਜਨ ਗੇਅਰ ਦਾ ਵਧੀਆ ਬਾਈ, ਚਲਾਈ ਚਲੂਈ ਦਾ।
ਠੀਕ ਹੈ।
ਜ਼ਿਮੀਂਦਾਰਾਂ ਕੋਲ ਹੀ ਆਪਣੇ ਚੱਲਦਾ ਸੀਗਾ।
ਇਹਨੇ ਕੰਮ ਲੈਣਾ ਹੁੰਦਾ ਕੀ?
ਕੋਈ ਮਾੜਾ ਨਹੀਂ।
ਠੀਕ ਹੈ ਜੀ, ਵੱਡੇ ਨਾਲ ਛੋਟਾ।
ਹਾਂ।
ਕੰਟੈਕਟ ਨੰਬਰ ਆਪਣਾ ਜੀ?
ਆਪਣਾ ਬਾਈ ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ।
ਪੁਰਾਣਾ ਟਰੈਕਟਰ ਜੀ?
ਪੁਰਾਣਾ ਟਰੈਕਟਰ ਕੱਟਿਆ ਜਾਊ ਬਾਈ, ਜਿਵੇਂ ਆਪਣੇ ਟਰੈਕਟਰਾਂ ਦੇ ਜਾਇਜ਼ ਹੀ ਰੇਟ ਹੁੰਦੇ ਤੇ ਜਾਇਜ਼ ਰੇਟ ਦੀ ਬਾਈ ਕੱਟਾਂਗੇ ਮਾਲ ਮੁੱਲ ਜਿਹੜੇ ਹਿਸਾਬ ਨਾਲ ਵਿਕਦੇ ਟਰੈਕਟਰ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ, ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸੋ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।